ਜੀ, ਅੱਜ ਇੱਕ ਮੈਂ ਤੁਹਾਨੂੰ ਬੱਬੂ ਮਾਨ ਬਾਰੇ ਨਾ ਇੱਕ ਬਹੁਤ ਵਧੀਆ ਇੱਕ ਗੱਲ ਸੁਣਾਉਣਾ ਜਿਹੜੀ ਆ ਬੀਤੀ। ਜਦੋਂ ਬੱਬੂ ਮਾਨ ਨੂੰ ਸਟਰਗਲ ਕਰਦੇ ਸੀ, ਰਾਜ ਬਰਾੜ ਹੋਣੀ ਵੀ ਨਾਲੇ ਹੁੰਦੇ ਸੀ, ਹੋਰ ਵੀ ਉੱਥੇ ਹਰਭਜਨ ਸ਼ੇਰਾ, ਹੈ ਨਾ। ਤੇ ਕਹਿੰਦੇ ਵੀ ਜਾਣੀ ਕਿ ਬੱਬੂ ਮਾਨ ਨੇ ਬਾਕੀ ਕਲਾਕਾਰਾਂ ਤੋਂ ਪੁੱਛਿਆ ਵੀ ਭਾਈ ਜਦੋਂ ਹਿੱਟ ਹੋ ਗਏ ਫਿਰ ਤੁਸੀਂ ਕੀ ਕਰਿਆ ਕਰੋਗੇ? ਕਹਿੰਦੇ ਵਿੱਚੋਂ ਇੱਕ ਕਲਾਕਾਰ ਕਹਿੰਦਾ, ਭਾਈ ਮੈਂ ਤਾਂ ਗੱਡੀ 'ਚੋਂ ਉਤਰਿਆ ਕਰਨਾ ਸਿੱਧਾ ਸਟੇਜ 'ਤੇ ਨੱਠ ਕੇ, ਤੇ ਸਟੇਜ ਤੋਂ ਸਿੱਧਾ ਨੱਠ ਕੇ ਕਹਿੰਦਾ ਮੈਂ ਗੱਡੀ 'ਚ ਵੜ ਜਿਆ ਕਰਨਾ। ਵੀ ਮੈਂ ਤਾਂ ਕਹਿੰਦਾ ਇਹ ਨਹੀਂ ਵੀ ਲੋਕਾਂ ਨੂੰ, ਤੇ ਕਹਿੰਦਾ ਮੈਂ ਐਨ ਪੂਰੇ ਰੋਹਬ ਨਾਲ ਜਾਇਆ ਕਰਨਾ ਵੀ ਮੈਂ ਹੁਣ ਕਲਾਕਾਰ ਬਣ ਗਿਆ ਹੈਂ। ਤੇ ਮੂਹਰਿਓਂ ਕਹਿੰਦੇ ਬੱਬੂ ਮਾਨ ਕਹਿੰਦਾ, ਬਾਈ ਜੇ ਵੀ ਇਹ ਗੱਲ ਸੋਚੂਗਾ ਤਾਂ ਸਟਾਰ ਤਾਂ ਤੂੰ ਥੋੜ੍ਹੇ ਦਿਨ ਹੀ ਬਣੂਗਾ, ਬਾਅਦ 'ਚ ਬੇਕਾਰ ਜ਼ਿਆਦਾ ਬਣੂਗਾ, ਕਿਉਂਕਿ ਜਿਨ੍ਹਾਂ ਲੋਕਾਂ ਨੇ ਤੈਨੂੰ ਬਣਾਇਆ ਹੁਣ ਤੂੰ ਉਹਨਾਂ ਤੋਂ ਭੱਜ ਕੇ ਕਿੱਥੇ ਵੜੂਗਾ ਗੱਡੀ 'ਚ, ਹੈਂ? ਤੇ ਕਹਿੰਦੇ ਉਹ ਵੀ ਮੂੰਹ ਵੱਲਾਂ ਨੂੰ ਦੇਖ ਕੇ ਕਹਿੰਦਾ, ਯਾਰ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਸੁਣਨਾ, ਜਿਨ੍ਹਾਂ ਲੋਕਾਂ ਦੇ ਸਿਰ ਤੇ ਬਣਨਾ, ਉਹਨਾਂ ਤੋਂ ਭੱਜਣਾ? ਜੇ ਤੁਸੀਂ ਉਹਨਾਂ ਤੋਂ ਭੱਜ ਪਏ ਤਾਂ ਫਿਰ ਤੁਸੀਂ ਜ਼ਿੰਦਗੀ ਤੋਂ ਭੱਜ ਪਏ ਤੇ ਫਿਰ ਤੁਸੀਂ ਕਾਮਯਾਬੀ ਤੋਂ ਵੀ ਭੱਜ ਗਏ, ਸਮਝ ਲਓ ਫਿਰ ਤੁਹਾਡੀ ਬੱਸ ਵਾ। ਤੇ ਬੱਬੂ ਮਾਨ ਦੀ ਕਹਿੰਦੇ ਇਦਾਂ ਦੀ ਸੋਚ ਸੀ ਪਹਿਲਾਂ ਤੋਂ ਹੀ। ਇਹ ਕੈਟਰਿੰਗ ਦੇ ਦਫ਼ਤਰ ਦੇ ਵਿੱਚ ਬੈਠਿਆਂ ਬੀਤੀਆਂ ਹੋਈਆਂ ਗੱਲਾਂ ਨੇ। ਤੇ ਬੱਬੂ ਮਾਨ ਇਦਾਂ ਦਾ ਬੰਦਾ ਸੀ, ਉਹ ਕਹਿੰਦਾ ਸੀ ਬਿਲਕੁਲ ਵੀ ਨਹੀਂ, ਜੇ ਤੁਹਾਨੂੰ ਲੋਕਾਂ ਨੇ ਬਣਾਇਆ ਤਾਂ ਲੋਕਾਂ 'ਚ ਵਿਚਰੋ। ਕੀ ਕਹੋਗੇ ਇਹਦੇ ਬਾਰੇ, ਜ਼ਰੂਰ ਦੱਸਿਓ। ਧੰਨਵਾਦ।